ਬੋਲੇ।
ਸਤਿ ਸ੍ਰੀ ਅਕਾਲ।
ਬਸ ਕਰ, ਰੁਕ ਜਾ, ਰੁਕ ਜਾ, ਇੱਕ ਹੋਰ, ਇੱਕ ਹੋਰ।
ਪੀਂਦੇ ਨਹੀਂ, ਪੀਤਾ ਨਹੀਂ ਉਹਨੇ ਨੇ। ਉਹਨਾਂ ਜੂਸ ਆਉਣ ਲੱਗੀ ਪੀਣ, ਇੱਧਰ ਮੂੰਹ ਕਰਕੇ
ਜਾਂ ਪੀ ਘੁੱਟ ਭਰ ਕੇ।
ਤੇ ਚਾਰ ਵਜੇ ਤੁਰੇ, ਫਿਰ ਵੀ ਲੇਟ ਹੋ ਗਏ ਆ।
ਉਹ ਆ ਗਿਆ ਜੀ ਨਿਸ਼ਾਨੇ ਖਾਲਸਾ ਅਖਾੜਾ। ਟੀਵੀ ਚੈਨਲਾਂ ਤੇ ਦੇਖਿਆ। ਵਲੌਗ ਕਰਦੇ ਆ ਜੀ ਸ਼ੁਰੂ। ਤੇ ਸਮਾਂ ਸੀਗਾ ਸਾਡਾ ਕਿ ਚਾਰ ਵਜੇ ਅਸੀਂ ਤੁਰ ਪੈਣਾ ਵਾ, ਪਰ ਆ ਜੌਨ ਭਾਜੀ ਬਹੁਤ ਲੇਟ ਆਏ ਆ। ਭਾਜੀ, ਕਿੰਨੇ ਕੁ ਵਜੇ ਆ ਗਏ ਤੁਸੀਂ?
ਮੈਂ ਭਾਜੀ ਚਾਰ ਵੱਜ ਕੇ ਪੰਜ ਮਿੰਟਾਂ ਤੇ ਆ ਗਿਆ।
ਨਹੀਂ ਨਹੀਂ ਨਹੀਂ, ਚਾਰ ਵਜੇ ਚੁਤਾਲੀ ਮਿੰਟ ਤੇ। ਲਓ ਜੀ, ਆਹ ਜੂਸ ਆ ਭਾਜੀ, ਕਾਹਦਾ ਕਾਹਦਾ ਆ? ਸਾਰੀ ਜੜੀ ਬੂਟੀਆਂ ਆ ਕੁੱਟਦੇ ਆ, ਕੁੱਟ ਕੇ ਫਿਰ ਉਹਨੂੰ ਆਹ ਵੇਖੋ ਜੂਸ ਬਣਾਇਆ। ਤੇ ਹੁਣ ਪਹਿਲਾਂ ਇਹ ਤੁਹਾਨੂੰ ਹੈਪੀ ਪੀ ਕੇ ਵਿਖਾਊਗਾ। ਚਲੋ ਜੀ, ਇਹ ਨਾਲ ਦੀ ਹੈਪੀ ਦੇ ਰਿਐਕਸ਼ਨ ਐਨਕ ਲਾ ਕੇ, ਐਨਕ ਲਾ ਕੇ ਅੱਖਾਂ ਦਾ ਨਹੀਂ ਪਤਾ ਲੱਗਣਾ ਨਾ। ਇਹ ਚਲੋ ਜੀ। ਲਓ ਜੀ, ਹੁਣ ਆਪਣੀ ਵਾਰੀ ਆ।
ਹੁਣ ਲਾਲੀ ਭਾਈ ਦਾ ਰਿਐਕਸ਼ਨ ਵੇਖਿਓ ਤੁਸੀਂ ਅੱਖਾਂ ਦੇ।
ਇਹ ਤੀਹ ਰੁਪਏ ਦਾ ਗਲਾਸ ਆ, ਪਰ ਇੰਨਾ ਸਵਾਦ ਆ, ਗੱਲਾਂ ਖਾਣੀਆਂ ਚਿੜੀਆਂ ਸਿਖਾ ਰਿਹਾ।
ਚਲੋ ਭਾਈ, ਪੀ ਲਓ, ਪੀ ਲਓ, ਖਿੱਚੋ ਕੰਮ।
ਚਲੋ ਕਿਤੇ ਕਰਾ ਰੇ ਬੋਲ।
ਸਤਿ ਸ੍ਰੀ ਅਕਾਲ।
ਚਲੋ ਜੀ, ਦੇਖ ਦੇਖ ਦੇਖ
ਏ
ਸ੍ਰੀ ਅਕਾਲ।
ਕੋਟ ਮਰਨਾ ਹੀ ਇਹਦਾ ਅੱਜ।
ਤੇ ਨਾਲਾ ਪੀਣ ਲਗਾ, ਸ਼ਿੰਗਾਰਾ ਪੀਣ ਲਗਾ ਜੂਸ। ਚਲੋ ਜੀ।
ਓਏ ਓਏ, ਕੋੜੇ ਦਾ ਕੋਟ ਮਰਨਾ ਹੀ ਅੱਜ। ਸ਼੍ਰੀ ਚੰਦਰ ਭਗਵਾਨ ਬਖਸ਼ੋ ਨਾਮ ਦਾ ਇਸ਼ਨਾਨ।
ਹੋਇਆ ਨਾ।
ਆ ਕੁੜੀਆ ਦੰਦਾ ਹੀ, ਉਹ ਦੰਦਾ ਹੀ ਰਹਿ ਗਿਆ ਵੇ।
ਰੁਕੀ, ਰੁਕ ਜਾ, ਰੁਕ ਜਾ, ਰੁਕ ਜਾ।
ਜੱਗੇ ਰੁਕ ਜਾ, ਜੱਗੇ ਰੁਕ ਜਾ, ਜੱਗੇ ਰੁਕ ਜਾ, ਆ ਜੱਗੇ, ਜੱਗੇ ਜਾ, ਜੱਗੇ, ਏ ਏ ਚੱਲ ਜੱਗੇ।
ਰੁਕ ਜਾ, ਰੁਕ ਜਾ, ਇੱਧਰ ਆ ਵੀ ਹੁਣ ਵੀ।
ਇੱਕ ਲੱਲਾ।
ਬਸ ਕਰ, ਰੁਕ ਜਾ, ਰੁਕ ਜਾ, ਇੱਕ ਹੋਰ, ਇੱਕ ਹੋਰ।
ਪੀਂਦੇ ਨਹੀਂ, ਪੀਤਾ ਨਹੀਂ ਉਹਨੇ ਨੇ। ਉਹਨਾਂ ਜੂਸ ਆਉਣ ਲੱਗੀ ਪੀਣ, ਇੱਧਰ ਮੂੰਹ ਕਰਕੇ।
ਜਾਂ ਪੀ ਘੁੱਟ ਭਰ ਕੇ ਇੱਕ ਵਾਰੀ ਪੀ ਜੀ, ਇੱਕ ਵਾਰੀ।
ਕੋਈ ਕੋਈ ਕੋਟ ਬਾਰ ਬਾਰ ਪੀ ਨਾ। ਆਉਂ ਵੀ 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 ਵੀ।
ਏਦਾਂ ਵੀ ਨਾ।
ਆ ਜਾ ਜਾ।
ਓਏ ਚੱਲ ਹੋ ਗਈ। ਘੁੱਟ ਦੇ ਭਰ ਘੁੱਟ ਦੇ ਭਰ
ਭਾਬੀ ਪੀ।
ਓਏ
ਬਸ ਇੱਧਰ ਮੂੰਹ ਕਰੋ।
ਇੰਨਾ ਵੀ ਕੌੜਾ ਨਹੀਂ ਹੈਗਾ ਜਿੰਨਾ ਰੌਲਾ ਪਾਇਆ।
ਓਏ ਹੋਏ,
ਨਹੀਂ ਭਾਬੀ, ਇਹ ਇਹ ਭਾਬੀ ਬਰਦਾਸ਼ਤ ਕਰਨ ਦੀ ਅੰਦਰੋਂ ਅੰਦਰ।
ਲੇਟ ਹੋ ਗਏ, ਬੈਠੋ ਯਾਰ, ਹੋਰ ਗੱਲ ਹੋ ਗਈ ਆ।
ਬਾਬਾ ਜੀ ਪੂਰੇ ਗਰਮ ਤੇ
ਬੰਦੇ ਨੇ ਸਾਰਿਆਂ ਨੇ ਲੇਟ। ਇੱਧਰ ਓ ਸ਼ਿਕਾਰੇ ਯਾਰ, ਹੱਸਣਾ, ਲੇਟ ਹੋ ਗਏ ਯਾਰ। ਚਲੋ ਥੋੜਾ ਜਿਹਾ ਲੇਟ ਹੋ ਗਏ ਅੱਜ ਅਸੀਂ। ਇਹ ਤੜਕੇ ਚਾਰ ਵਜੇ ਤੁਰੇ, ਫਿਰ ਵੀ ਲੇਟ।
ਬਾਬਾ ਜੀ, ਹਵਾ ਬੜੀ ਸੋਹਣੀ ਉੱਠ ਜੇ।
ਤੜਕੇ ਚਾਰ ਵਜੇ ਤੁਰੇ, ਫਿਰ ਵੀ ਲੇਟ ਹੋ ਗਏ ਆ। ਚੱਕ ਤੇ ਚੱਕ ਤੇ
ਆਦਾ ਜਿਵੇਂ ਦੱਸਦੀ ਕਿਵੇਂ ਬਾਬਾ
ਆ ਗਏ ਸਾਰੇ, ਆ ਗਏ ਸਾਰੇ ਨੇ, ਆ ਗਏ ਨਾ? ਓਕੇ, ਲੰਘੋ ਯਾਰ, ਲੰਘੋ ਲੰਘੋ ਲੰਘੋ। ਲੰਘੋ। ਅੱਜ ਸਾਡਾ ਪ੍ਰੋਗਰਾਮ ਹੈ ਜੀ ਪੰਜਾਬ ਦਾ ਬਹੁਤ ਹੀ ਮਸ਼ਹੂਰ ਸ਼ਹਿਰ ਖੰਨੇ ਦੇ ਵਿੱਚ, ਤੇ ਅੰਗਰੇਜ਼ ਸਿੰਘ, ਪ੍ਰਭਜੋਤ ਸਿੰਘ ਆ, ਸਾਡਾ ਮੋਟਾ ਅਰਸ਼, ਅਰਸ਼ਦੀਪ ਸਿੰਘ ਆ, ਸਾਡਾ ਜਗਪ੍ਰੀਤ ਸਿੰਘ, ਜਗਦੀਪ ਸਿੰਘ ਕੀ ਨਾ, ਜਗਪ੍ਰੀਤ ਸਿੰਘ ਆ ਸਾਡਾ।
ਜਗਪ੍ਰੀਤ ਸਿੰਘ।
ਵੇਖ, ਆਏ ਹਾਏ, ਡੋਲਾ ਵਾਲਾ ਡੋਲਾ ਵਾਲਾ ਸਿਮਰਨਜੀਤ ਸਿੰਘ ਸਾਡਾ ਮੰਤਰੀ ਉਹ ਆ ਗਿਆ ਜੀ।
ਡੋਲਾ ਡੋਲਾ ਕਰਦੇ ਮੰਤਰੀ ਇੱਕ ਵਾਰੀ
ਨਿਸ਼ਾਨੇ ਖਾਲਸਾ ਅਖਾੜਾ
ਹਲਾਲ।
ਖੋਇਆ ਪੁੱਠਾ ਜਿੱਦਾਂ ਮੈਂ ਸਿੱਧਾ ਕਰਕੇ ਖੋਣਾ ਵਾ। ਇਹ ਆ ਵੇਖੋ ਜੀ ਸਹਿਜਪਾਲ ਸਿੰਘ, ਉਹ ਟਰੈਕਟਰ ਤੇ ਬੈਠਾ ਜਸ਼ਨ ਜੂ ਲੈ ਕੇ ਆ ਗਿਆ ਜੀ ਤੀਹ ਨੰਬਰ ਤੇ ਸਾਡਾ ਜਿਹੜਾ ਵਾ ਉਹ ਸਾਡੀ ਬਿਲਕੁਲ ਨਗਰ ਕੀਰਤਨ ਦੇ ਵਿੱਚ ਸਾਡਾ ਅਗਲੇ ਬੰਨੇ ਨਗਾਰੇ, ਨਿਸ਼ਾਨਚੀ, ਝਾੜੂ ਵਾਲੇ ਸੰਗਤ, ਪਾਣੀ ਤਰੌਂਕਣ ਵਾਲੇ, ਤੇ ਉੱਥੇ ਸਾਡੀ ਜਿਹੜੀ ਗੱਡੀ ਦੀ ਨੰਬਰ ਜਾਂ ਲਾਈਨ ਉਹ ਤੀਹ ਨੰਬਰ, ਤੀਹ ਨੰਬਰ ਤੇ।
ਆਲੋ ਫਿਰ ਇੱਧਰ ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ ਗਰੁੱਪ ਲੱਗ ਗਿਆ ਜੇ। ਭਾਈ ਗਲਤ ਜਾਣਦੇ ਤੁਸੀਂ, ਗਲਤ ਚੁੱਕਿਆ ਵਾ।
ਤੇ ਰਾਜੂ, ਤੀਹ ਨੰਬਰ ਤੇ ਪਹੁੰਚਣਾ ਵਾ ਤੂੰ, ਤੇ ਕਿੱਥੋਂ ਲੈ ਆਇਆ ਇਹ?
ਇਹ ਬਾਬਾ ਜੀ, ਉਹ ਆਪਾਂ ਜਿਹੜੀ ਸ਼ਸਤਰਾਂ ਵਾਲੀ ਗੱਡੀ ਆ ਤੇ ਉਹਦੇ ਵਿੱਚ ਪਿਆ ਇਹ ਤੇ ਆਪਾਂ
ਉੱਥੇ ਲੱਗਾ ਜੀ
ਜੋ ਜਗਦਾ ਵਾ।
ਜੋ ਜਗਦਾ ਕਿ ਜੋ ਆ ਜਾਂਦਾ ਵਾ?
ਜਾਗਦਾ ਨਹੀਂ, ਇਹ ਜਗਦਾ।
ਜੋ ਸੁੱਤਾ ਓਏ, ਜੋ
ਜਗਦਾ ਵਾ, ਜਗਦਾ। ਜੋਸ਼ ਸੀਗਾ ਜੋਸ਼।
ਤੇ ਜੋ ਸੁੱਤਾ ਹੀ।
ਦੱਸ ਜੱਗਿਆ।
ਅੱਗੇ ਸੁੱਤਾ ਸੀ ਤੇ ਚਾਹ ਇਹਨੇ ਪੀਤੀ ਤੇ ਹੁਣ ਉੱਠ ਗਿਆ ਵਾ।
ਬਸ ਉਹ ਦਰਸ਼ਨ ਹੋ ਗਏ ਸੂਰ ਮੇਰੇ ਭਾਈ, ਉਧਰ ਕੈਮਰਾ ਤੇ ਮਾਰੋ। ਇਹਨੂੰ ਵੇਖ ਕੇ ਚੇਤਾ ਆਇਦਾ ਫੌਜ ਅਕਾਲ ਦੀ।
ਬਸ ਸ਼ਿੰਗਾਰੇ ਨੂੰ ਤੇ ਇੱਕ ਬਾਬਾ ਜੀ ਇੱਕ ਸਮਾਈਲ ਕਰ।
ਨਾ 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 ਨਾ।
ਕੋਈ ਦੋ ਚਾਰ ਗੱਲਾਂ ਬਾਤਾਂ ਦੱਸੋ ਆਪਾਂ।
ਦੱਸੋ ਸ਼ਿਕਾਰ ਆ ਫੜਾਓ ਨਾ ਪਹਿਲਾਂ ਮੈਨੂੰ।
ਲਓ,
ਹਾਂਜੀ,
ਸ਼ਿਕਾਰਾ ਸਿੰਘ ਇਹ ਸਾਡੀ ਕੌਮ ਦਾ ਹੀਰਾ ਵਾ।
ਇੱਧਰ
ਤੇ
ਇਹ ਸਮਾਈਲ ਬੜੀ ਸੋਹਣੀ ਕਰਦਾ।
ਇੱਕ ਦੋ ਸਿੰਘ ਆ ਤੁਹਾਡੀ ਕੌਮ ਦੇ ਹੀ ਰੇਕਾ ਵਾ ਨਾਲ।
ਅੱਛਾ, ਦੋ ਨਾਲੇ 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 ਫਿਰ ਕੀ ਹੋ ਗਿਆ?
ਨਾ ਨਾ ਸਿੰਗਰ ਉਹ ਵੀ ਆਇਆ ਯਾਰ
ਨਾਲੇ ਚੱਲ ਦੇਖ ਲੋ, ਚੱਲ ਕੋਈ ਦੇਖ ਲੋ, ਚੱਲ।
ਸ਼ਿਕਾਰਾ ਇਹ ਤੁਹਾਨੂੰ ਹੱਸ ਕੇ ਵਿਖਾਊਗਾ।
ਚਲੋ ਮੈਂ ਮੈਂ ਦੋ ਤਿੰਨ ਸਵਾਲ ਪੁੱਛਦਾ ਵਾਂ।
ਸ਼੍ਰੀ ਸ਼੍ਰੀ ਨਿਸ਼ਾਨੇ ਖਾਲਸਾ ਤਨ ਤਨ ਪੰਜਾਬ ਹਿੰਦੁਸਤਾਨ ਵਿਸ਼ਵ ਭਾਰਤ ਵਿੱਚ ਮਸ਼ਹੂਰ ਟੀਮ।
ਉਹ ਸ਼੍ਰੀ ਨਹੀਂ
ਉਹ ਅਗਲਿਆਂ ਨੇ ਕਿੱਲ ਠੋਕਤੇ ਨੇ।
ਆ ਵੀ ਆ ਗਿਆ, ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਿਆ ਵੀਰ, ਆ ਗਿਆ। ਬਾਬਾ ਜੀ ਇਹ ਡੋਲਾ ਫਲਾ ਕੇ ਵਿਖਾਊਗਾ ਤੇ ਸ਼ਿੰਗਾਰਾ ਦੰਦ ਕੱਢ ਕੇ ਵਿਖਾਊਗਾ।
ਸਾਡੇ ਅਤੀ ਸਤਿਕਾਰਯੋਗ
ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਸਿਮਰਜੀਤ ਸਿੰਘ ਜੀ ਮੰਤਰੀ, ਜਿਹੜੇ ਇਹਨਾਂ ਨੇ ਵੇਖੋ ਕਿੱਡਾ ਵਧੀਆ ਇਹਨਾਂ ਨੇ ਪਾਇਆ
ਸਿਮਰਨਜੀਤ ਸਿੰਘ ਦੀ ਮੰਤਰੀ।
ਚਸ਼ਮੇ ਖੁੱਲੇ ਥੱਲੇ।
ਪਜਾਮਾ ਪਾਇਆ ਵਾ, ਬਹੁਤ ਵਧੀਆ। ਠੀਕ ਆ, ਬੜੀ ਚੜ੍ਹਦੀ ਕਲਾ ਵਾਲਾ ਵਾ।
ਸ਼ਿਕਾਰਾ ਸਿੰਘ ਜੀ, ਦੋ ਕੁ ਸਵਾਲ ਆ ਤੁਹਾਡੇ ਲਈ।
ਹਾਂਜੀ, ਬੋਲੋ।
ਕੀ ਮਹਾਰਾਜ ਦੀ ਅਕਾਲ ਪੁਰਖ ਦੀ ਤੇ ਇੰਨੀ ਤੁਹਾਡੇ ਤੇ ਕਿਰਪਾ ਵਾ, ਤੁਸੀਂ ਕੀ
ਹਾਂਜੀ, ਇਨਕਲਾਬ ਜਿੰਦਾਬਾਦ। ਅੱਗੋਂ
ਤੁਸੀਂ ਕੀ ਕਹਿਣਾ ਚਾਹੁੰਦੇ ਨੇ?
ਅੱਗੋਂ ਪ੍ਰਚਾਰ ਕਰੋ ਜਿੰਨੇ ਕਰਨਾ। ਬਸ।
ਨਿਸ਼ਾਨੇ ਖਾਲਸਾ, ਸ਼ਾਬਾਸ਼ ਸਰਦਾਰ ਸਾਹਿਬ, ਕੰਮ ਢਿੱਲਾ ਨਹੀਂ ਪੈਣਾ ਚਾਹੀਦਾ, ਪਤਾ ਲੱਗ ਜਾ ਕਿ ਨਿਸ਼ਾਨੇ ਖਾਲਸਾ ਦਾ ਬੱਬਰ ਸ਼ੇਰ ਸਿੱਧੀਆਂ ਬਹੁਤ ਵਾਰ ਗੱਲਾਂ ਕਰਦਾ ਹੈ। ਸ਼ਾਬਾਸ਼ ਜੱਗਾ ਸਿੰਘ, ਕੰਮ ਢਿੱਲਾ ਨਹੀਂ ਪੈਣਾ ਚਾਹੀਦਾ। ਸ਼ਾਬਾਸ਼, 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 ਖਿੱਚ ਗਏ। ਉਹ ਨਹੀਂ ਰੀਸਾਂ ਤੇਰੀਆਂ ਜੋੜਿਆ। ਓਏ ਸ਼ਾਬਾਸ਼।
ਟੀਵੀ ਚੈਨਲਾਂ ਤੇ ਦੇਖਿਆ, ਅੱਜ ਤੁਹਾਡੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੰਟਰਨੈਸ਼ਨਲ ਨਿਸ਼ਾਨੇ ਖਾਲਸਾ ਗਰੁੱਪ ਦੇ ਸਿੰਘ।
ਸ਼ਾਬਾਸ਼ ਸ਼ਾਬਾਸ਼।
ਅਸੀਂ ਟਰੈਕਟਰ ਜੀਪਾਂ ਆਪਣੇ ਤੋਂ ਮੰਗਾਉਂਦੇ ਆ, ਵਿੱਚ ਸਟੇਜਾਂ ਉਂਗਲਾਂ ਉੱਤੇ ਮੌਤ ਨਚਾਉਂਦੇ ਆ। ਪੈਰਾਂ ਦੇ ਨਾਲ ਰੱਸਾ ਬੰਨ੍ਹ ਪੁੱਠਾ ਲਮਕਾਈਦਾ, ਉਹ ਖਾਣਾ ਫਿਰ ਪੂਰੇ ਜੋਸ਼ ਨਾਲ ਅੱਤੀ ਲਾਈਦਾ। ਖਾਣਾ ਫਿਰ ਪੂਰੇ ਜੋਸ਼ ਨਾਲ ਅੱਤੀ ਲਾਈਦਾ। ਖੰਜਰਾਂ ਦੇ ਨਾਲ ਅੱਖਾਂ ਵਿੱਚੋਂ ਸੁਰਮਾ ਕੱਢੀਦਾ। ਟੱਕਰ ਲੈਂਦੇ ਸਿੰਘਾਂ ਦਾ ਚੁਣ ਚੁਣ ਕੇ ਵੱਢੀਦਾ। ਟੱਕਰ ਲੈਂਦੇ ਸਿੰਘਾਂ ਦਾ ਚੁਣ ਚੁਣ ਕੇ ਵੱਢੀਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ। ਪੱਥਰ ਬਰਫਾਂ ਸਿਰ ਤੇ ਰੱਖ ਕਰਾਉਂਦੀਆਂ ਨੇ। ਚੂੜੀਆਂ ਛੱਡ ਕੇ ਕੜੇ ਹੱਥਾਂ ਵਿੱਚ ਪਾਉਂਦੀਆਂ ਸ਼ੇਰਨੀਆਂ, ਘੁਮੰਡ ਕੋਟਲੇ ਬਖਸ਼ੇ ਫੇਰ ਕਮਾਉਂਦੀਆਂ ਸ਼ੇਰਨੀਆਂ। ਖਿੱਚ ਕਮਾਂਡੋ ਤੀਰ ਮੇਰੀ ਵੱਲ ਸਿੱਧਾ ਛੱਡੀਦਾ। ਟੱਕਰ ਲੈਂਦੇ ਸਿੰਘਾਂ ਦਾ ਚੁਣ ਚੁਣ ਕੇ ਵੱਢੀਦਾ। ਟੱਕਰ ਲੈਂਦੇ ਸਿੰਘਾਂ ਦਾ ਚੁਣ ਚੁਣ ਕੇ ਵੱਢੀਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ।
ਵਾਹ ਜੀ ਅੱਖੇ ਦੀ ਜੀ ਸਿੰਘ ਰਣਜੀਤ ਸਿੰਘ ਕੰਮ ਨੂੰ।
ਦੁਨੀਆ ਖਿੱਚ ਵਿਖਾਉਂਦੀਆਂ ਨੇ, ਨਾਰੀਅਲ ਪੱਥਰ ਬਰਫਾਂ ਸਿਰ ਤੇ ਰੱਖ ਚੜਾਉਂਦੀਆਂ ਨੇ।
ਹਲੋ ਹਲੋ। ਹਵਾ ਖੁੱਲ ਗਈ।
ਚੂੜੀਆਂ ਛੱਡ ਕੇ ਕੜੇ ਹੱਥਾਂ ਵਿੱਚ
ਯਾਰ ਆਵਾਜ਼ ਖੋਲ ਦੇ ਜੀ, ਅਰੇ ਆਵਾਜ਼ ਖੋਲ ਮਾੜੀ ਸਾਊਂਡ ਦੀ।
ਖਿੱਚ ਕਮਾਨੋਂ ਤੀਰ ਵਲੀ ਵੱਲ ਸਿੱਧਾ ਛੱਡੀਦਾ।
ਹਵਾ ਖੁੱਲ ਗਈ। ਆਈ ਆਈ ਸਾਨੀ ਨੇ ਠੀਕ ਕਰਿਆ। ਹਵਾ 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 ਖੁੱਲ ਗਈ। ਵਾਹ ਏ ਸਿੰਘ ਰਣਜੀਤ ਸਿੰਘ, ਉਹ ਦੋਰੇ ਦਾ ਲੱਗਦੇ ਕਿ ਨਿਸ਼ਾਨੇ ਖਾਲਸਾ ਨੇ ਗੱਜਤ ਹੋਣਾ ਸਿੰਘ ਰਣਜੀਤ ਸਿੰਘ।